ਹਾਂ, ਕਿਆ ਬਾਤ। ਸਾਧ ਖੇਡਦਾ ਆਉਂਦਾ, ਸਾਧ ਖੇਡਦਾ ਆਉਂਦਾ, ਸ਼ੂਕ ਪੈਂਦੀ ਐ ਜੰਡਾਂ ਤੋਂ। ਸਾਧ ਖੇਡਦਾ ਆਉਂਦਾ, ਸ਼ੂਕ ਪੈਂਦੀ ਐ ਜੰਡਾਂ ਤੋਂ। ਆਕ ਆਇਆ ਅਕ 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 ਬੱਲੇ ਆਹਾ। ਤੇਰੇ ਜੋੜਿਆ ਜੰਡਾਂ ਤੇ ਆਵਾਂ, ਮਾਪਿਆਂ ਤੇਲ ਚਿਰਾਗੀ ਪਾਵਾਂ। ਤੇਰੇ ਜੋੜੇ ਜੰਡਾਂ ਤੇ ਆਵਾਂ, ਮਾਪਿਆਂ ਤੇਲ ਚਿਰਾਗੀ ਪਾਵਾਂ। ਦੁਨੀਆ ਰੰਗਾਂ ਦੀ ਤੇ ਦੁਨੀਆ ਰੰਗਾਂ ਦੀ, ਸਾਧ ਖੇਡਦਾ, ਸਾਧ ਖੇਡਦਾ, ਸਾਧ ਖੇਡਦਾ ਆਉਂਦਾ, ਸ਼ੂਕ ਪੈਂਦੀ ਆ ਜੰਡਾ। ਸਾਧ ਖੇਡਦਾ ਆਉਂਦਾ, ਸ਼ੂਕ ਪੈਂਦੀ ਆ ਜੰਡਾ। ਸਾਧ ਖੇਡਦਾ ਆਉਂਦਾ, ਸ਼ੂਕ ਪੈਂਦੀ ਆ ਜੰਡਾ।
ਮੇਰੇ ਵੀਰ, ਮੇਰੇ ਭਾਈ, ਮੇਰੀਆਂ ਭੈਣਾਂ, ਬੀਬੀਆਂ, ਤਾਈਆਂ, ਚਾਚੀਆਂ, ਸੋਡਾ ਮੇਰੇ ਸਿਰ ਤੇ ਹੱਥ ਹੋਣਾ ਚਾਹੀਦਾ। ਮੇਰਾ ਮਾਲਕ ਕਹਿੰਦਾ ਤੁਹਾਡੀਆਂ ਬੇੜੀਆਂ ਬੰਨੇ ਹੱਸ ਹੱਸ ਕੇ ਲਾਊਗਾ। ਕਹਿੰਦਾ ਕਿਹਨੂੰ ਕਿਹਨੂੰ ਅੱਜ ਦਾ ਦੀਵਾਨ ਵਧੀਆ ਲੱਗੀ ਜਾਂਦਾ? ਕਹਿੰਦਾ ਤਾੜੀ ਮਾਰ ਕੇ ਦੱਸਿਓ ਨਾ ਕਰਾਂ। ਬਾਬਾ ਤੇਰੇ ਸੱਚੇ ਦਰਬਾਰ ਦੀ, ਕੋਟਲੇ ਵਾਲੀ ਸੱਚੀ ਸਰਕਾਰ ਦੀ, ਲੱਖਾਂ ਦੇ ਦਾਤੇ ਦੀ। ਫੇਰ ਕਿਸੇ ਮੇਰੀ ਭੈਣ ਨੇ ਆਪਦੇ ਬੱਚੇ ਵਾਸਤੇ ਕਣ ਪਾਈ ਹੈ। ਪਹਿਲੀ ਵਾਰੀ ਦਰਬਾਰ ਦੇ ਵਿੱਚ ਹੁਕਮ ਲੱਗਿਆ ਬਾਬਾ ਜੀ ਦਾ, ਬੱਚੇ ਦੇ ਕਣ ਹੈ। ਕੋਈ ਮੇਰੀ ਭੈਣ ਨੇ, ਕਿਸੇ ਵੀਰ ਨੇ, ਕਹਿੰਦਾ ਆਪਦੇ ਵੀਰ ਨੇ ਭਾਈ ਵਾਸਤੇ ਕਣ ਪਾਏ ਹੈ, ਕਿਸੇ ਮਾਤਾ ਨੇ ਆਪਦੇ ਲੜਕੇ ਵਾਸਤੇ ਕਣ ਪਾਏ ਹੈ। ਜੇ ਕੋਈ ਮੇਰੀ ਭੈਣ ਆਈ ਹੈ ਤੇ ਬਾਬੇ ਦਰਬਾਰ ਵੱਲੋਂ ਹੁਕਮ ਲੈ ਸਕਦੀ ਹੈ। ਕਹਿੰਦਾ ਚੱਲ ਬਾਬਾ।
ਤੂੰ ਐ ਮੇਰਾ ਬਾਗ ਬਗੀਚਾ, ਪਾਣੀ ਭਰਦੇ ਚੇਲੇ ਵੇ ਖੜਾਲੇ ਖੜਾਲਾ ਜੋਗੀਆ, ਜੱਟਾਂ ਤੇ ਨਾਗ ਮੇਲੇ ਵੇ ਖੜਾਲਾ ਜੋਗੀਆ, ਜੱਟਾਂ ਤੇ ਨਾਗ ਮੇਲੇ ਵੇ ਖੜਾਲਾ ਜੋਗੀਆ।
ਹਲੇ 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 ਬੱਲੇ।
ਅਨੂਰ ਆ ਬੱਲੇ ਦਰਸ਼ਨ। ਤੂੰ ਐ ਮੇਰਾ ਬਾਗ ਬਗੀਚਾ ਪਾਣੀ ਭਰਦੇ ਚੇਲੇ, ਤੂੰ ਐ ਮੇਰਾ ਬਾਗ ਬਗੀਚਾ ਪਾਣੀ ਭਰਦੇ ਚੇਲੇ।
ਪਾਣੀ ਭਰਦੇ ਚੇਲੇ,
ਵੇ ਖੜਾਲ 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 ਜੋਗੀਆ, ਜੱਟਾਂ ਤੇ ਨਾਗ ਵੇ ਸਮਾਲ ਜੋਗੀਆ, ਵੇ ਖੜਾਲ ਜੋਗੀਆ ਮੇਲੇ।
ਜੱਟਾਂ ਦੇ ਨਾਗ ਮੇਲੇ, ਜੱਟਾਂ ਤੇ ਨਾਗ ਮੇਲੇ, ਜੱਟਾਂ ਤੇ ਨਾਗ ਮੇਲੇ।
ਆਈ ਅਲੀ ਹਕ ਹਕ ਆਇਆ ਬੱਲੇ ਆਏ ਹਾਏ।
ਲੜਕੇ ਵਾਸਤੇ ਕਣ ਪਾਏ ਐ, ਪਹਿਲੀ ਵਾਰੀ ਪਾਏ ਐ, ਸਰੀਰ ਬਾਬਤ ਕਣ ਪਾਏ ਐ। ਹੁਣ ਆਏ ਪੁੱਛਦੇ ਹੋ ਇਹਨੂੰ ਕੀ ਗੱਲ ਐ, ਕਿਉਂ ਨਹੀਂ ਸਹੀ ਰਹਿੰਦਾ? ਆਈ ਗੱਲ ਐ। ਹਾਂਜੀ ਜਮਾ ਕਿੰਨਾ ਟਾਈਮ ਹੋ ਗਿਆ? ਕੀ ਲੱਗਦਾ ਤੁਹਾਡਾ ਇਹ? ਹਾਂਜੀ ਵੀਹ ਦਿਨ ਹੋ ਗਿਆ, ਸਹੀ ਨਹੀਂ ਹੋਇਆ। ਦਵਾਈ ਲਵਾ ਕੇ ਦੇਖੀ ਸੀ? ਹਾਂਜੀ। ਦਾਰੂ ਤਾਂ ਨਹੀਂ ਪੀਂਦਾ? ਸਰੀਰ 'ਚ ਦਿੱਕਤ ਹੈ। ਕੀ ਦੱਸਿਆ ਡਾਕਟਰ ਜੀ ਨੇ? ਉਦੋਂ ਦੀ ਦਿੱਕਤ ਚੱਲਦੀ ਹੈ, ਸਹੀ ਨਹੀਂ ਹੋਈ ਜਾਂਦਾ ਗਾ। ਪਤਾ ਨਹੀਂ ਲੱਗਦਾ ਸਰੀਰ ਨੂੰ ਕੀ ਗੱਲ ਹੈ ਕੀ ਨਹੀਂ। ਚਾਣਚੱਕ ਚੋਟ ਲੱਗੀ ਸੀ, ਉਸ ਤੋਂ ਬਾਅਦ ਕੋਈ ਪਤਾ ਨਹੀਂ ਲੱਗਿਆ ਕੀ ਗੱਲ ਸਰੀਰ ਨੂੰ ਹੋ ਗਈ, ਕਿਉਂ ਨਹੀਂ ਸਹੀ ਹੋਈ ਜਾਂਦਾ। ਦਵਾਈ ਦਵਾ ਕੇ ਵੇਖ ਲਈ, ਕਿਸੇ ਪਾਸੇ ਆਰਾਮ ਨਹੀਂ ਆਈ ਜਾਂਦਾ। ਆਈ ਗੱਲ ਹੈ। ਇੱਕ ਕੰਨ ਹੋਰ ਹੈ, ਇੱਕ ਕੰਨ ਬੱਚੇ ਦੇ ਹੈ। ਬੱਚਾ ਦਾਰੂ ਪੀਂਦਾ ਹੋਵੇ, ਜੇ ਕੋਈ ਮੇਰੇ ਵੀਰ ਨੇ, ਜੇ ਕੋਈ ਮੇਰੀ ਭੈਣ ਨੇ ਪਾਇਆ ਤਾਂ ਆ ਸਕਦੀ ਹੈ। ਬਾਬਾ ਜੀ ਦਰਬਾਰ ਵੱਲੋਂ ਹੁਕਮ ਲੱਗਿਆ, ਆ ਜਾਓ ਜੀ।
ਚਲਦੀ ਤੇਰੇ ਨਾਲ ਮਸਾਣੀ ਚਾਰ ਗੂੜ ਦੀ ਰਾਣੀ,
ਚਲਦੀ ਤੇਰੇ ਨਾਲ ਮਸਾਨੀ ਚਾਰ ਕੂੜ ਦੀ ਰਾਣੀ।
ਚਲਦੀ ਤੇਰੇ ਨਾਲ ਮਸਾਣੀ ਚਾਰ ਗੂੜ ਦੀ ਰਾਣੀ।
ਚਲਦੀ ਤੇਰੇ ਨਾਲ ਮਸਾਨੀ ਚਾਰ ਕੂੜ ਦੀ ਰਾਣੀ।
ਮਾਫ ਕਰੀ ਤੂੰ ਮੇਰੀਆਂ ਭੁੱਲਾਂ ਕਿਉਂ ਲਿਆਉਣ ਤਾਣੀ,
ਮਾਫ ਕਰੀ ਤੂੰ ਮੇਰੀਆਂ ਭੁੱਲਾਂ ਕਿਉਂ ਉਲਝਾਉਣਾ ਤਾਣੀ।
ਮਾਫ ਕਰੀ ਤੂੰ ਮੇਰੀਆਂ ਭੁੱਲਾਂ ਕਿਉਂ ਲਿਆਉਣਾ ਤਾਣੀ।
ਮਾਫ ਕਰੀ ਤੂੰ ਮੇਰੀਆਂ ਭੁੱਲਾਂ ਕਿਉਂ ਉਲਝਾਉਣਾ ਤਾਣੀ।
ਗੁਰੂ ਮੇਰੇ ਨੇ ਬਾਗ ਲਵਾਇਆ, ਪਾਣੀ ਪਾਉਣਗੇ ਚੇਲੇ ਵੇ ਖੜਾਲ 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 ਜੋਗੀਆ, ਵੇ ਸਬਾਲ ਜੋਗੀਆ, ਵੇ ਖੜਾਲ ਜੋਗੀਆ ਮੇਲੇ।
ਜੱਟਾਂ ਤੇ ਨਾਗ ਮੇਲੇ, ਜੱਟਾਂ ਤੇ ਨਾਗ ਮੇਲੇ, ਜੱਟਾਂ ਤੇ ਨਾਗ ਮੇਲੇ।
ਸਰੀਰ ਨੂੰ ਕੋਈ ਪਤਾ ਨਹੀਂ ਲੱਗਦਾ, ਤੇਰੇ ਡੀਲ ਟੁੱਟਦਾ ਰਹਿੰਦਾ ਹੈਗੇ, ਨਹੀਂ ਟੁੱਟਦਾ। ਜੇ ਕੋਈ ਗੱਲ ਕਹਿੰਦੇ ਆ ਮਨ ਨਹੀਂ ਕਰਦਾਗਾ, ਬੋਲਣ ਨੂੰ ਮਨ ਨਹੀਂ ਕਰਦਾ, ਫੇਰ ਘਬਰਾਹਟ ਹੁੰਦੀ ਹੈ, ਬੇਚੈਨੀ ਲੱਗਾ ਗਏ, ਬਸ ਪਤਾ ਨਹੀਂ ਲੱਗਦਾ ਕਿਉਂ ਨਹੀਂ ਸਰੀਰ ਸਹੀ ਹੋਈ ਜਾਂਦਾਗਾ। ਦਵਾਈ ਲੈ ਕੇ ਵੇਖ ਲਈ, ਰੱਬ ਰੱਬ ਕਰਕੇ ਵੇਖ ਲਿਆ, ਪਰ ਇਹਦਾ ਸਰੀਰ ਨਹੀਂ ਸਹੀ ਹੋਈ ਜਾਂਦਾਗਾ। ਆਹੀ ਗੱਲ ਹੈ, ਜੇ ਇਸਕਾ ਸਰੀਰ ਸਹੀ ਹੋ ਜੇ ਫਿਰ ਚੋਟ ਕਾਰਨ ਹੀ ਸਰੀਰ 'ਚ ਪਤਾ ਨਹੀਂ ਲੱਗਿਆ ਉਹ ਤੋਂ ਬਾਅਦ ਕੀ ਗੱਲ ਬਣ ਗਈ ਕੀ ਨਹੀਂ। ਆਹੀ ਗੱਲ ਹੈ, ਡਿਪਰੈਸ਼ਨ ਹੀ ਵੱਧਦਾ ਜਾਂਦਾ ਹੈ, ਦਿਮਾਗ ਤੇ ਲੋਡ ਹੀ ਪੈਂਦਾ ਜਾਂਦਾ ਹੈਗਾ। ਸਹੀ ਹੈ ਗੱਲ? ਹਾਂ ਚੱਲ ਵੀ,
ਆ ਜ਼ੁਲਮ ਨੂੰ ਰੋਕਣ ਵਾਲੀ ਇੱਕ ਤਲਵਾਰ ਪੰਜਾਬੀ ਆ ਓਏ, ਸਾਧ ਬੰਗਾਲੀ ਆ ਓਏ ਕਾਲਾ, ਸਾਧ ਬੰਗਾਲੀ ਆ, ਸਾਧ ਬੰਗਾਲੀ ਆ ਓਏ ਕਾਲਾ ਨਾ ਸਾਧ ਬੰਗਾਲੀ ਆ ਓਏ।
ਸੱਤ ਬਗਾਲੀ ਐ,
ਆ ਜ਼ੁਲਮ ਨੂੰ ਰੋਕਣ ਵਾਲੀ ਆਏ, ਜ਼ੁਲਮ ਨੂੰ ਰੋਕਣ ਵਾਲੀ ਇੱਕ ਤਲਵਾਰ ਪੰਜਾਬੀ ਐ, ਇਲਮ ਸ਼ਰਾਬੀ ਐ ਜੀ ਕਾਲਾ,
ਇਲਮ ਸ਼ਰਾਬੀ ਐ।
ਆਏ ਇਲਮ ਸ਼ਰਾਬੀ ਐ ਓਏ ਕਾਲਾ।
ਜੇ ਗੱਲ ਸੱਚੀ ਹੋਈ ਤਾਂ ਹਾਂ, ਨਹੀਂ ਤਾਂ ਤੋੜ ਕੇ ਜਵਾਬ। ਚੋਟ ਕਾਰਨ ਗਾਂ ਕੋਈ ਰਾਹ ਸਿਰ ਨਹੀਂ ਬਣੀ ਜਾਂਦਾਗਾ। ਨੌਕਰੀ ਲੱਗਣਾ ਹੈਗੇ? ਹਾਂਜੀ, ਪਹਿਲਾਂ ਵੀ ਪੇਪਰ ਦਿੱਤੇ ਐ, ਕਿੰਨੇ ਕੁ ਦੇ ਤੇ? ਕਿਸੇ ਪਾਸੇ ਕੋਈ ਰਾਹ ਸਿਰ ਨਹੀਂ ਬਣਦਾ। ਕਦੇ ਥੋੜੇ ਨੰਬਰਾਂ ਤੋਂ ਰਹੇ ਨਾ, ਕਦੇ ਵੱਧ ਨੰਬਰਾਂ ਤੋਂ ਰਹਿ ਜਾਂਦਾ। ਨੌਕਰੀ ਮਿਲਣੀ ਚਾਹੀਦੀ ਹੈ, ਕਹਿੰਦਾ ਨੌਕਰੀ ਭਲਾਂ ਦੀ ਕਾਸੇ ਦੀ ਮਿਲ ਜੇ। ਤਿਆਰੀਆਂ ਵੀ ਬਹੁਤ ਕਰ ਲੀਆਂ। ਕਹਿੰਦਾ ਪੁਲਿਸ ਦੀ ਨੌਕਰੀ ਦੀ ਤਿਆਰੀ ਕਰੀ ਸੀ। ਕਹੇ ਅਨਿਲ ਨਾਮ ਕਿਹਦਾ ਹੈ? ਹੈ ਚੱਲ
ਆਇਆ। ਐ ਤੁੰਮਿਆਂ ਤੋਂ ਤਰਬੂਜ ਨਾ ਬਣਦੇ, ਭਾਵੇਂ ਲੱਖਾਂ ਪੇਦ ਕਰਾ ਹੋਏ। ਬੇਪਰਵਾਹੀਆਂ ਤੇਰੀਆਂ ਬਾਬਾ ਜਾਵਾ ਬੇਪਰਵਾਹ, ਬੇਪਰਵਾਹੀਆਂ ਤੇਰੀਆਂ ਬਾਬਾ ਜਾਵਾ ਬੇਪਰਵਾਹ, ਬੇਪਰਵਾਹੀਆਂ ਤੇਰੀਆਂ ਗੋਰਖ ਜਾਵਾ ਬੇਪਰਵਾਹ ਵੇ।
ਤੂੰ ਐ ਤੂੰ ਐ ਬੇਪਰਵਾਹ,
ਆ ਬੱਲੇ ਐ ਜਾਹੋ ਬੱਲੇ ਐ ਅਲੀ ਜੈ ਹੋ। ਤੁੰਮਿਆਂ ਤੋਂ ਤਰਬੂਜ ਨਹੀਂ ਬਣਦੇ, ਲੱਖੀ ਭੇਦ ਕਰਾਈਏ।
ਤੁਮਿਆਂ ਤੋਂ ਤਰਬੂਜ ਨੀ ਬਣਦੇ, ਲੱਖੀ ਵੇਦ ਕਰਾਈਏ।
ਆ ਨਾਗਾਂ ਦੇ ਪੁੱਤ ਮਿੱਤ ਨਾ ਹੁੰਦੇ, ਕਦੇ ਨਾ ਛੇੜਨ ਜਾਈਏ।
ਵੀਰ ਜੀ, ਤਿਆਰੀ ਵੀ ਤੁਸੀਂ ਬਹੁਤ ਕਰੀ ਹੈ, ਪੜ੍ਹਾਈ ਵੀ ਤਨੋਂ ਮਨੋਂ ਕਰੀ ਹੈ ਕਰੀ ਹੈ, ਪਰ ਆਖਿਰ ਜਾਂਦੇ ਤੁਹਾਡੇ ਨਾਲ ਇਹ ਜਾਂ ਧੋਖਾ ਹੀ ਹੋ ਜਾਂਦਾ ਇੱਕ ਤਰ੍ਹਾਂ ਦਾ। ਜ਼ਿਆਦਾ ਕਰਕੇ ਤਾਂ ਪੂਰਾ ਜੰਨਾ ਐਂ ਜੀ ਕਰਦਾ ਇਸ ਗੇੜੇ ਨਿਕਲ ਜਾਉਂਗੇ, ਪਰ ਉੱਥੇ ਜਾ ਕੇ ਪਤਾ ਲੱਗਦਾ ਜਦੋਂ ਜਮਾ ਕਾਲਾ ਪੜਦਾ ਹੀ ਪੈ ਜਾਂਦਾ। ਆਹੀ ਗੱਲ ਬਣਦੀ ਹੈ। ਕਹਿੰਦਾ ਚਾਰ ਪੰਜ ਸਾਲ ਹੋ ਗਏ ਆ ਰਾਹ ਤੁਰੇ ਫਿਰਦੇ ਨੂੰ, ਨੌਕਰੀ ਕਹਿੰਦਾ ਲੈ ਕੇ ਛੱਡਣੀ ਹੈ, ਛੱਡਣੀ ਤਾਂ ਲੈ ਕੇ ਛੱਡਣੀ। ਇੱਕ ਪੜ੍ਹਾਈ ਦਾ ਡਿਸਪ੍ਰੈਸ਼ਨ, ਇੱਕ ਕਹਿੰਦਾ ਚੋਟ ਲੱਗੇ ਦਾ ਡਿਸਪ੍ਰੈਸ਼ਨ ਪੈ ਗਿਆ। ਕਹਿੰਦਾ ਹੁਣ ਤਾਂ ਦਿਮਾਗ ਨੂੰ ਪਤਾ ਨਹੀਂ ਲੱਗਦਾ ਕੀ ਕਰੀਏ ਤਾਂ ਕੀ ਨਾ ਕਰੀਏ। ਸਹੀ ਹੈ ਗੱਲ। ਮਾਤਾ ਜੀ ਨੂੰ ਮੰਨਦੇ ਹੋ? ਕਿੰਨਾ ਟਾਈਮ ਹੋ ਗਿਆ?
ਸ਼ੁਰੂਆਤ ਤੋਂ ਤੁਸੀਂ ਮੁੱਢ ਤੋਂ ਸੇਵਾ ਕਰਦੇ ਹੋ, ਦੋਨੇ ਹੱਥੀਂ ਮੰਨੀ ਜਾਂਦੇ ਹੋ, ਆਪਦਾ ਰੱਬ ਰੱਬ ਕਰੀ ਜਾਂਦੇ ਹੋ। ਹੁਣ ਡਿੱਕਾ ਕੱਲਾ ਨੌਕਰੀ ਦਾ ਹੀ ਹੈ, ਆਈ ਹੈ ਨੌਕਰੀ ਲੱਗ ਜੇ ਤਾਂ ਕਹਿੰਦੇ ਬੇੜੇ ਪਾਰ ਹੀ ਹੋ ਜਾਂਦੇ। ਸਹੀ ਹੈ ਗੱਲ? ਕਹਿੰਦਾ ਨੌਕਰੀ ਇੱਕ ਨਹੀਂ, ਕਹਿੰਦਾ ਨੌਕਰੀ ਦੋ ਜਣੇ ਮੰਗਦੇ ਆ। ਹਾਂਜੀ, ਇੱਕ ਕੌਣ ਹੈ? ਚੱਲ ਵੀ।
ਤੁੰਮਿਆਂ ਤੋਂ ਤਰਬੂਜ ਨਹੀਂ ਬਣਦੇ, ਭਾਵੇਂ ਲੱਖੀ ਪੇਂਦ ਕਰਾਈਏ। ਆਏ ਨਾਗਾਂ ਦੇ ਪੁੱਤ ਮਿੱਤ ਨਹੀਂ ਹੁੰਦੇ, ਕਦੇ ਨਾ ਛੇੜਨ ਜਾਈਏ। ਨਾਗਾਂ ਦੇ ਪੁੱਤ ਬੜੇ ਹਜ਼ਾਰੀ, ਕਦੇ ਨਾ ਛੇੜਨ ਜਾਈਏ। ਓ ਨਾਗਾਂ ਦੇ ਪੁੱਤ ਮਿੱਤ ਨਾ ਹੁੰਦੇ, ਭਾਵੇਂ ਚੂਲੀਏ ਦੁੱਧ ਪਲਾਈਏ। ਆਈ ਤੂੰ ਆ ਮੇਰਾ ਕਾਲਾ ਭੈਰੋ, ਤਾਈਓ ਬੁਰੀ ਬਲਾ ਹੋਏ। ਬੇਪਰਵਾਹੀਆਂ ਤੇਰੀਆਂ ਬਾਬਾ ਜਾਵਾ ਬੇਪਰਵਾਹ, ਬੇਪਰਵਾਹੀਆਂ ਤੇਰੀਆਂ ਬਾਬਾ,
ਤੂੰ ਜਾਵਾਂ ਵੇ ਪਰਵਾਹ।
ਬੇਪਰਵਾਹੀਆਂ ਤੇਰੀਆਂ ਗੋਰਖ ਜਾਵਾ ਬੇਪਰਵਾਹ।
ਮਾਤਾ ਦਾ ਕੋਈ ਜਾਗਣ ਸੁੱਖਿਆ ਹੋਇਆ ਹੈਗੀ? ਸੁੱਖਿਆ ਹੋਇਆ। ਪੀਰ ਪਾਤਸ਼ਾਹ ਤੁਹਾਡੀਆਂ ਬੇੜੀਆਂ ਬੰਨੇ ਲਾ ਦੇ, ਨੌਕਰੀ ਤੁਹਾਨੂੰ ਲਾ ਦੇ, ਮਾਤਾ ਦਾ ਜਾਗਣ ਕਰਾ ਦੇ। ਆ ਗਈ ਸਮਝ? ਆਈ ਤਰੀਕ ਆਊਗੀ, ਕਹਿੰਦਾ ਸਾਲ ਬਾਅਦ, ਕਹਿੰਦਾ ਕਹਿੰਦਾ ਨੌਕਰੀ ਲੱਗ ਜਾ। ਠੀਕ ਹੈ, ਪੰਜ ਫੇਰੀਆਂ ਲਾਏ ਉਹ, ਕਹਿੰਦਾ ਮੋੜ ਮੇਰੀ ਲਾ ਦੋਗੇ ਜਾਂ ਤੁਹਾਡੀਆਂ ਬੇੜੀ ਬੰਨੇ ਲੱਗ ਜਾਣਾ। ਪੀਰ ਦੀ ਚਾਦਰ ਤੇ ਰਸ ਭਰੀਆਂ ਡੱਬਾ ਚੜਾ ਦੇ ਲਿਆ। ਠੀਕ ਹੈ, ਲੈ ਬਾਬਾ ਨੌਕਰੀ ਲੱਗ ਜਾ, ਤੇਰੀ ਚਾਦਰ ਤੇ ਰਸ ਭਰੀਆਂ ਡੱਬਾ ਚੜਾ ਦੂੰਗਾ ਲਿਜਾ ਕੇ, ਚੜਾ ਦੋਗੇ ਜਾਂ ਤੁਹਾਡੀਆਂ ਬੇੜੀਆਂ ਬੰਨੇ ਲੱਗ ਜਾਣਾ। ਆ ਗਈ ਸਮਝ? ਸਾਲ ਦੇ ਵਿੱਚ ਨੌਕਰੀ ਚੜ ਜੂਗਾ, ਉੱਥੇ ਬਹਿ ਕੇ ਸੁੱਖ ਮੰਗ ਕਹਿੰਦਾ। ਚੱਲ ਵੀ।
ਉਹ ਕਾਲੀ ਤੇ ਮਸਾਣੀ ਤੇਰੇ ਨਾਲ ਤੁਰੀ ਆਉਂਦੀ ਐ, ਕਾਲੀ ਕਮਲੀ ਵਾਲਿਆ, ਕਾਲੀ ਕਮਲੀ ਵਾਲਿਆ ਵੇ ਧਮਾਲ ਪੈਂਦੀ ਆਉਂਦੀ, ਕਾਲੀ ਕਮਲੀ ਵਾਲਿਆ ਵੇ, ਕਾਲੀ ਕਮਲੀ ਵਾਲਿਆ ਵੇ, ਬੌੜੀ ਲਾਲਾ ਵਾਲਿਆ ਵੇ ਧਮਾਲ ਪੈਂਦੀ ਆਉਂਦੀ ਐ।
ਧਮਾਲ ਪੈਂਦੀ ਆਉਂਦੀ ਐ, ਧਮਾਲ ਪੈਂਦੀ ਆਉਂਦੀ ਐ।
ਜਾਹੋ ਓ ਬਣ ਗਿਆ ਹਰਗੋਪਾਲ ਦਾ ਚੇਲਾ, ਲਾਉਣਾ ਤੂੰ ਗੱਦੀਆਂ ਤੇ ਮੇਲਾ। ਬਣ ਗਿਆ ਹਰਗੋਪਾਲ ਦਾ ਚੇਲਾ, ਲਾਉਣਾ ਤੂੰ ਗੱਦੀਆਂ ਤੇ ਮੇਲਾ। ਆਏ ਕਲਰਾਂ ਦੀ ਰਾਣੀ ਤੇਰੇ ਨਾਲ ਤੁਰੀ ਆਉਂਦੀ ਐ, ਕਾਲੀ ਕਮਲੀ ਵਾਲਿਆ ਵੇ ਧਮਾਲ ਪੈਂਦੀ ਆਉਂਦੀ ਐ, ਕਾਲੀ ਕਮਲੀ ਵਾਲਿਆ ਵੇ, ਕਾਲੀ ਕਮਲੀ ਵਾਲਿਆ ਵੇ ਆਉਂਦੀ ਐ।
ਕਾਲੀ ਕਮਲੀ ਵਾਲਿਆ ਵੇ ਧਮਾਲ ਪੈਂਦੀ ਆਉਂਦੀ ਐ, ਧਮਾਲ ਪੈਂਦੀ ਆਉਂਦੀ ਐ।
ਆ ਬੱਲੇ ਸਤਨਾਮ, ਆਹੋ। ਬੱਲੇ ਬੱਲੇ ਫਕੀਰਾਂ ਲੱਠਿਆ ਪਾਸਾ ਕਿਹੜੀਆਂ ਗੱਲਾਂ ਤੋਂ ਵਟਿਆ।
ਬੱਲੇ ਫਕੀਰਾ ਲਠਿਆ ਪਾਸਾ ਕਿਹੜੀਆਂ ਗੱਲਾਂ ਤੋਂ ਵਟਿਆ,
ਬੱਲੇ ਬੱਲੇ ਫਕੀਰਾਂ ਲੱਠਿਆ ਪਾਸਾ ਕਿਹੜੀਆਂ ਗੱਲਾਂ ਤੋਂ ਵਟਿਆ।
ਬੱਲੇ ਫਕੀਰਾ ਲਠਿਆ ਪਾਸਾ ਕਿਹੜੀਆਂ ਗੱਲਾਂ ਤੋਂ ਵਟਿਆ।
ਆਏ ਕਲਰਾਂ ਦੀ ਰਾਣੀ, ਕਲਰਾਂ ਦੀ ਰਾਣੀ ਤੇਰੇ ਨਾਲ ਤੁਰੀ ਆਉਂਦੀ ਆ, ਕਾਲੀ ਕਮਲੀ ਵਾਲਿਆ ਵੇ ਧਮਾਲ ਪੈਂਦੀ, ਕਾਲੀ ਕਮਲੀ ਵਾਲਿਆ ਵੇ, ਕਾਲੀ ਕਮਲੀ ਵਾਲਿਆ ਵੇ ਧਮਾਲ ਪੈਂਦੀ ਆਉਂਦੀ ਐ।
ਪੈਂਦੀ ਆਉਂਦੀ ਐ ਕਾਲੀ ਕਮਲੀ ਵਾਲਿਆ ਵੇ ਧਮਾਲ ਪੈਂਦੀ ਆਉਂਦੀ ਐ।
ਹਾਂਜੀ ਮਾਤਾ ਜੀ, ਬੱਚੇ ਵਾਸਤੇ ਪੁੱਛਣ ਆਏ ਹੋ, ਲੜਕੇ ਵਾਸਤੇ ਪੁੱਛਣ ਆਏ ਹੋ, ਹੁਣ ਆਏ ਪੁੱਛਣ ਆਏ ਹੋ ਕੀ ਗੱਲ ਹੈ, ਕਿਉਂ ਨਹੀਂ ਸਹੀ ਰਹਿੰਦਾ? ਦਾਰੂ ਪੀਂਦਾ ਹੈ, ਦਿਨ ਰਾਤ ਪੀਂਦਾ ਹੈ, ਚੱਲ ਗਿਆ।
ਓਹੋ। ਇੱਕ ਫੇਰਾ ਪਾਈ ਮਾਲਕਾ, ਇੱਕ ਫੇਰਾ ਪਾਈ ਮਾਲਕਾ, ਦੁਖੀਏ ਵਿਚਾਰਿਆਂ ਤੇ। ਝੂਲਦਾ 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 ਰਹੀਂ ਵੇ ਝੰਡਿਆ ਮੇਰੇ ਬਾਬੇ ਦੇ ਦਵਾਰੇ ਤੇ। ਝੂਲਦਾ ਰਹੀਂ ਵੇ ਝੰਡਿਆ ਮੇਰੇ ਪੀਰਾਂ ਦੇ ਦਵਾਰੇ ਤੇ।
ਮੇਰੇ ਬਾਬੇ ਦੇ ਦੁਆਰੇ ਤੇ
ਝੂਲਦਾ ਰਹੀਂ ਵੇ ਝੰਡਿਆ ਪੀਰਾਂ ਦੇ ਦਵਾਰੇ ਤੇ।
ਤੇ।
ਆ ਹਾਂਜੀ ਅਕ ਅਕ ਲੈ ਆਈ।
ਕੁਛ ਟਾਈਮ ਸਹੀ ਵੀ ਹੋ ਜਾਂਦਾ ਕਿ ਫੇਰ ਉਵੇਂ ਹੋ ਜਾਂਦਾ ਗਾ। ਘਬਰਾਹਟ ਵੀ ਉਹਨੂੰ ਬਹੁਤ ਹੁੰਦੀ ਹੈ, ਗੁੱਸਾ ਵੀ ਬਹੁਤ ਆਉਂਦਾ ਤੇ ਲੜਾਈ ਝਗੜਾ ਵੀ ਬਹੁਤ ਕਰਦੇ ਕਰਦੇ ਹੋ। ਨਾਲ ਤਾਂ ਹੈ ਨਹੀਂ ਤੁਹਾਡੇ ਉਹ। ਹਾਂਜੀ, ਜਿਹੜਾ ਤੁਹਾਡਾ ਬੱਚਾ ਦੀਵਾਨ ਤੇ ਆਇਆ ਨਹੀਂ, ਛੱਡਣੀ ਆ ਵੀਰ? ਹੂੰ, ਪੱਕਾ ਜਮਾ? ਵਾਹਵਾ ਟਾਈਮ ਹੋ ਗਿਆ ਪੀਂਦੇ ਨੂੰ, ਜੀ ਕਰਦਾ ਕਿ ਡੀਲ ਟੁੱਟਦਾ ਕਿ ਟੁੱਟਾ?
ਉਹ ਭਗਤਾਂ ਨੂੰ ਲੋੜ ਨਹੀਂ ਉਹ ਪੈਸੇ ਧੇਲੇ ਦੀ, ਜਗਦੀ ਆ ਜੋਤ ਅੰਗਰੇਜ਼ਾਂ ਵੇਲੇ ਦੀ। ਭਗਤਾਂ ਨੂੰ ਤੋੜ ਨਹੀਂ ਉਹ ਪੈਸੇ ਧੇਲੇ ਦੀ, ਜਗਦੀ ਆ ਜੋਤ ਅੰਗਰੇਜ਼ਾਂ ਵੇਲੇ ਦੀ। ਚੜ੍ਹਦਾ ਏ ਹਾਰ ਤੇ ਸ਼ਿੰਗਾਰ ਮਾਂ, ਨਾਰੀਅਲਾਂ ਦੀ ਚੜ੍ਹਦੀ ਪੰਡ ਮਾਂ। ਕਾਲੀਏ ਪਟਿਆਲੇ ਰਹਿਣ ਵਾਲੀਏ, ਕਿਹੜੀ ਗੱਲ ਤੋਂ ਮੈਂ ਕਰੀ ਹਵੇਂ ਤੰਗ ਮਾਂ। ਕਾਲੀਏ ਪਟਿਆਲੇ ਰਹਿਣ ਵਾਲੀਏ, ਕਿਹੜੀ ਗੱਲ ਤੋਂ ਕਰੀ ਹਵੇਂ ਤੰਗ ਮਾਂ। ਟਾਲੀ ਲੈ ਕੇ ਬਹਿ ਗਈ ਅੱਧੀਆਂ ਪੈਰੋਂ ਪਾ ਕੇ ਬਹਿ ਗਿਆ ਕਜੀਆ। ਟਾਲੀ ਲੈ ਕੇ ਬਹਿ ਗਈ ਅਜੀਆ ਕੱਲ ਕਜੀਆ। ਉਹ ਚੜਦਾ ਹਾਰ ਤੇ ਸ਼ਿੰਗਾਰ ਵਾ, ਘੋਟ ਘੋਟ ਪਿੰਨੀ ਮਈ ਖੰਡ ਵਾ। ਕਾਲੀਏ ਪਟਿਆਲੇ ਰਹਿਣ ਵਾਲੀਏ, ਕਿਹੜੀ ਗੱਲ ਤੋਂ ਮੈਂ ਕਰੀ ਹਵੇਂ ਤੰਗ ਮਾਂ। ਕਾਲੀਏ ਪਟਿਆਲੇ ਰਹਿਣ ਵਾਲੀਏ,
ਕਿਹੜੀ ਗੱਲ ਤੋਂ ਮੈਂ ਕਰੀ ਜਾਵੇ ਤੰਗ ਮਾਂ,
ਕਾਲੀਏ ਪਟਿਆਲੇ ਰਹਿਣ ਵਾਲੀਏ,
ਗੱਲ ਤੋਂ ਕਰੀ ਜਾਵੇ ਤੰਗ ਮਾਂ।
ਕਿਹੜੀ ਗੱਲ ਤੋਂ ਕਰੀ ਜਾਵੇ ਤੰਗ ਮਾਂ।
ਹੁਣ ਪਤਾ ਨਹੀਂ ਲੱਗਦਾਗਾ, ਹੁੰਦਾ ਨਸ਼ਾ ਵੀ ਨਹੀਂ। ਦਿਲ ਕਹਿੰਦਾ ਕਿ ਛੱਡਣ ਨੂੰ ਬਾਈ, ਬਾਬਾ ਨਹੀਂ ਛਡਾਉਂਦਾ ਹੈਗਾ, ਤੇਰਾ ਦਿਲ ਕਹਿੰਦਾ ਹੈ ਕਿ ਫੇਰ ਕੀ ਹੈ, ਮਾਤਾ ਪੀਤੀ ਹੈ ਤਾਂ ਐਂ ਤਾਂ ਵਿਚਾਰਾ ਪਿੱਛੇ ਖੜਾ ਹੈ, ਨਹੀਂ ਕੁਛ ਕਹਿੰਦੇ ਆਪਾਂ। ਕਾਲੀ ਮਾਤਾ ਨਾ ਮੰਨੋਗੇ? ਹਾਂਜੀ, ਇਹਨੂੰ ਦਾਰੂ ਦਿੰਦੇ ਹੁੰਦੇ ਸੀ ਕਿ?
ਹੂੰ ਕਾਲੀ ਮਾਤਾ ਨੇ ਕੋਈ ਦੋਗੇ? ਮੈਂ ਤਾਂ ਕਾਲੀ ਮਾਤਾ ਨਾ ਪੁੱਛੂ। ਸੁਭਾਸ਼ ਕੌਣ ਹੈ? ਹਾਂਜੀ, ਬੁਲਾਉਂ ਕੋਨੀ ਥਾਰਾ ਹੀ ਹੈ ਕਿ ਫਿਰ ਤੋਂ ਛੋੜ ਜਗ੍ਹਾ ਵੀ ਜੀ ਤੋਂ ਕਰੇ ਚਾਲ।
ਕੀ ਬਾਤ ਹੈ। ਬੋਲ ਸੱਚੇ ਦਰਬਾਰ ਦੀ ਸਦੇ ਜੀ। ਉਹ ਭੰਗਾ ਪੀਣਾ ਅਮਲੀ ਜਾ, ਬਾਬਾ ਬਹਿ ਗਿਆ ਕੋਟਲੇ ਜਾ ਕੇ। ਭੰਗਾ ਪੀਣਾ ਅਮਲੀ ਜਾ, ਬਾਬਾ ਬਹਿ ਗਿਆ ਭੰਗਾ ਪੀਣਾ ਅਮਲੀ ਜਾ, ਬਾਬਾ ਬਹਿ ਗਿਆ ਕੋਟਲੇ ਜਾ ਕੇ।
ਬਾਬਾ ਬੈਠ ਗਿਆ ਕੋਟਲੇ ਜਾ ਕੇ, ਬਾਬਾ ਬਹਿ ਗਿਆ ਕੋਟਲੇ ਜਾ ਕੇ।
ਹਾਏ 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 ਅੱਲੇ ਮਾਰੀਆਂ ਸੀ ਵਾਜਾਂ ਤੇ, ਮਾਰੀਆਂ ਸੀ ਵਾਜਾਂ ਤੇ, ਮਾਰੀਆਂ ਸੀ ਵਾਜਾਂ।
ਦੇਖ ਮਾਤਾ, ਮਨ ਇਹ ਤਾਂ ਕਹਿੰਦਾ ਛੱਡਣ ਨੂੰ, ਮਾਲਕ ਨੇ ਲਾਉਣੀਆਂ ਬੇੜੀਆਂ ਬੰਨੇ ਦੀਆਂ। ਆ ਗਈ ਸਮਝ? ਮੈਂ ਨਹੀਂ ਕਹਿੰਦਾ ਮੈਂ ਲਾ ਦੂੰਗਾ, ਕਰਨਾ ਉਹਨੇ ਕਰਨਾ, ਠੀਕ ਹੈ? ਗਊ ਨੂੰ ਚਾਰਾ ਚਰਾ ਦੂੰਗਾਗੇ, ਇੱਕੀ ਦਿਨ ਗਊ ਨੂੰ ਚਾਰਾ ਚਰਾਉਣਾ ਤੂੰ ਰੋਲ ਨੂੰ, ਠੀਕ ਹੈ? ਕੀ ਪਤਾ ਮਾਲਕ ਤੇਰੇ ਤੇ ਮਿਹਰ ਕਰ ਹੀ ਦੇਵੇ, ਛੱਡ ਹੀ ਦੇਵੇ, ਠੀਕ ਆ? ਇੰਨਾ ਕੰਮ ਕਰਦੀ ਮੇਰਾ ਵੀਰ, ਜਾਂ ਤੇਰੀਆਂ ਬੇੜੀਆਂ ਬੰਨੇ ਲੱਗ ਜਾਣਗੀਆਂ। ਕਹਿੰਦਾ ਪਿਆ ਤਾਂ ਦਾਰੂ ਚ ਕੁਛ ਨਹੀਂ, ਕੰਮ ਕਰਕੇ ਹੀ ਕਮਾਉਣੇ ਆਪਾਂ, ਉਹਨੇ ਉੱਤੇ ਲਾ ਦਿੰਦੇ ਲਾ ਦਿੰਦੇ ਆ ਨਾ, ਕੋਈ ਗੱਲ ਨਹੀਂ, ਮਾਲਕ ਤੇਰੀਆਂ ਬੇੜੀਆਂ ਬੰਨ ਦੂਗਾ, ਠੀਕ ਹੈ? ਇੱਥੇ ਬਹਿ ਕੇ ਮੱਥਾ ਟੇਕ, ਰੱਖ ਦੋ ਇਹਨੂੰ, ਰੱਖ ਲੈ ਲੈ। ਆਲਾ।